ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ ਟੇਸਟੀ ਠੰਡਾ ਠਾਰ ਸ਼ਰਬਤ। ਸ਼ਰਬਤ ਬਣਾਉਣ ਵਾਸਤੇ ਆਪਾਂ ਲਏ ਨੇ ਸਬਜ਼ਾ ਦੇ ਬੀਜ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਠੰਡੇ ਠਾਰ ਆਪਾਂ ਜਿਹੜਾ ਸ਼ਰਬਤ ਬਣਾ ਕੇ ਤਿਆਰ ਕਰਦੇ ਪਏ ਹਾਂ। ਇਹ ਸਬਜ਼ਾ ਦੇ ਬੀਜ ਬਹੁਤ ਹੀ ਫਾਇਦੇਮੰਦ ਹੁੰਦੇ ਆ ਗਰਮੀਆਂ ਦੇ ਵਿੱਚ। ਇਹਦੀ ਤਸੀਰ ਬਿਲਕੁਲ ਠੰਡੀ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਇਹਦਾ ਸ਼ਰਬਤ ਬਣ ਕੇ ਤਿਆਰ ਹੁੰਦਾ, ਠੀਕ ਹੈ ਜੀ। ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਗੂੰਦ ਕਤੀਰਾ, ਠੀਕ ਹੈ ਜੀ। ਤੇ ਗੂੰਦ ਕਤੀਰੇ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀ ਤੇ ਇਹ ਵੀ ਆਪਣੇ ਕੋਲੇ ਡੇਢ ਚਮਚਾ ਹੈ ਤੇ ਡੇਢ ਚਮਚੇ ਆਪਾਂ ਸਬਜ਼ਾ ਦੇ ਬੀਜ ਤਿਆਰ ਕੀਤੇ ਨੇ। ਹੁਣ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭਿਓ ਕੇ ਰੱਖਾਂਗੇ, ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਸ਼ਰਬਤ ਬਣਾ ਕੇ ਆਪਾਂ ਕਰਾਂਗੇ ਤਿਆਰ। ਲਓ ਜੀ, ਸਬਜ਼ੇ ਦੇ ਬੀਜ ਨੂੰ ਆਪਾਂ ਦਸ ਮਿੰਟ ਹੀ ਭਿਉਂਤਾ ਸੀ, ਇਸ ਤੋਂ ਬਾਅਦ ਜ਼ਿਆਦਾ ਨਹੀਂ ਆਪਾਂ ਇਹਨੂੰ ਭਿਉਂ ਕੇ ਰੱਖਣਾ ਕਿਉਂਕਿ ਬਹੁਤ ਛੇਤੀ ਇਹ ਫੁੱਲ ਜਾਂਦੇ ਨੇ ਤੇ ਬਹੁਤ ਹੀ ਟੇਸਟੀ ਇਹਦਾ ਸ਼ਰਬਤ ਬਣ ਕੇ ਤਿਆਰ ਹੁੰਦਾ। ਇਹਦੇ ਫਾਇਦੇ ਬਹੁਤ ਜ਼ਿਆਦਾ ਨੇ, ਠੀਕ ਹੈ ਜੀ। ਤੇ ਇੱਧਰ ਆਪਣੇ ਕੋਲੇ ਹੈਗਾ ਗਾ ਇੱਕ ਕਿਲੋ ਦੁੱਧ, ਠੀਕ ਹੈ ਜੀ। ਇਹ ਆਪਣੇ ਕੋਲ ਇੱਕ ਕਿਲੋ ਦੁੱਧ ਹੈ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ ਜਿੰਨਾ ਤੁਹਾਨੂੰ ਲੋੜ ਹੈ। ਤੇ ਇਹ ਆਪਣੇ ਕੋਲ ਹੈਗੀ ਹੈ ਕਤੀਰਾ ਗੂੰਦ ਨੂੰ, ਜਿਹਨੂੰ ਆਪਾਂ ਭਿਉਂ ਕੇ ਰੱਖਿਆ ਸੀ। ਇਹਨੂੰ ਥੋੜ੍ਹਾ ਜਿਹਾ ਆਪਾਂ ਖੁੱਲ੍ਹੇ ਪਾਣੀ 'ਚ ਭਿਉਂਤਾ ਸੀ। ਥੋੜ੍ਹਾ ਜਿਹਾ ਪਾਣੀ ਆਪਾਂ ਇਹਦਾ ਛਾਣਨੀ ਦੇ ਨਾਲ ਕੱਢ ਦਾਂਗੇ ਤੇ ਬਾਕੀ ਪਾਣੀ ਆਪਾਂ ਇਹਦਾ ਯੂਜ਼ ਕਰਾਂਗੇ। ਤੇ ਸਬਜ਼ਾ ਦੇ ਬੀਜ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਨੇ। ਆਪਾਂ ਇਹਦੇ ਚੋਂ ਅੱਧੇ ਬੀਜ ਹੀ ਪਾ ਕੇ ਸ਼ਰਬਤ ਬਣਾ ਕੇ ਤਿਆਰ ਕਰਾਂਗੇ, ਬਾਕੀ ਤੁਸੀਂ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਲਓ ਜੀ, ਸਭ ਤੋਂ ਪਹਿਲਾਂ ਇੱਕ ਪੂਰੀ ਕੜਛੀ ਭਰ ਕੇ ਆਪਾਂ ਪਾਵਾਂਗੇ ਰੂਹ ਅਫਜ਼ਾ ਦੀ, ਕਿਉਂਕਿ ਆਪਾਂ ਇਹਦੇ ਵਿੱਚ ਕੋਈ ਵੀ ਐਕਸਟਰਾ ਚੀਨੀ ਨਹੀਂ ਐਡ ਕਰਨੀ ਹੈਗੀ, ਤਾਂ ਕਿ ਇਹਦੀ ਮਿਠਾਸ ਵੀ ਬਹੁਤ ਵਧੀਆ ਬਣੀ ਰਹੇ। ਤੇ ਜੇ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਹੋਰ ਵੀ ਐਡ ਕਰ ਸਕਦੇ ਹੋ। ਮਿੱਠਾ ਤੁਸੀਂ ਵੱਧ ਘੱਟ ਆਪਣੇ ਸਵਾਦ ਅਨੁਸਾਰ ਪੀ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਕਰ ਦਾਂਗੇ। ਇਹਦੇ ਵਿੱਚ ਕੋਈ ਵੀ ਐਕਸਟਰਾ ਆਪਾਂ ਮਿਸ਼ਰੀ ਨਹੀਂ ਪਾਈ ਹੈਗੀ, ਕੁਛ ਨਹੀਂ ਪਾਇਆ ਹੈਗਾ, ਠੀਕ ਹੈ ਜੀ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਕਤੀਰਾ ਗੂੰਦ। ਇਹ ਚੰਗੀ ਤਰ੍ਹਾਂ ਫੁੱਲ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਆਪਾਂ ਥੋੜ੍ਹਾ ਜਿਹਾ ਪਾਣੀ ਬਾਹਰ ਕੱਢਤਾ ਸੀ। ਤੇ ਹੁਣ ਆਪਾਂ ਸਾਰੇ ਨੂੰ ਦੁੱਧ ਦੇ ਵਿੱਚ ਮਿਕਸ ਕਰ ਦਾਂਗੇ ਇਸ ਤਰੀਕੇ ਦੇ ਨਾਲ। ਗਰਮੀਆਂ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਵਰਦਾਨ ਆ, ਠੀਕ ਆ ਜੀ। ਤੁਸੀਂ ਬੱਚਿਆਂ ਨੂੰ ਪਿਆਓ, ਜਦੋਂ ਆਪਣੇ ਬੱਚੇ ਸਕੂਲ 'ਚ ਆਉਂਦੇ ਤੁਸੀਂ ਉਹਨਾਂ ਨੂੰ ਜ਼ਰੂਰ ਪਿਆਓ, ਇਹ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ। ਤੇ ਦੋ ਚਮਚੇ ਪਾਏ ਆਪਾਂ ਸਬਜ਼ਾ ਬੀਜ ਦੇ, ਠੀਕ ਹੈ ਜੀ। ਤੇ ਬਾਕੀ ਤੁਸੀਂ ਆਪਣੇ ਵੱਧ ਪਾਉਣਾ ਚਾਹੁੰਦੇ ਹੋ ਤਾਂ ਵੱਧ ਵੀ ਪਾ ਕੇ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਲਓ ਜੀ, ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਸ਼ਰਬਤ ਬਣ ਕੇ ਤਿਆਰ ਹੁੰਦਾ। ਗਰਮੀ ਦੇ ਵਿੱਚ ਜਦੋਂ ਆਪਾਂ ਬਾਹਰ ਜਾਂਦੇ ਹਾਂ, ਲੂ ਲੱਗ ਜਾਂਦੀ ਆ, ਜੇ ਤੁਸੀਂ ਇਹਨੂੰ ਇੱਕ ਗਲਾਸ ਨੂੰ ਰੋਜ਼ ਪੀਓਗੇ ਸੁਬਾਹ ਸ਼ਾਮ, ਤਾਂ ਸਾਰੀ ਗਰਮੀ ਤੁਹਾਡੇ ਅੰਦਰੋਂ ਬਾਹਰ ਨਿਕਲ ਜੂਗੀ ਤੇ ਬਹੁਤ ਵਧੀਆ ਤੁਸੀਂ ਠੰਡਾ ਠਾਰ ਮਹਿਸੂਸ ਕਰੋਗੇ। ਇੰਨਾ ਵਧੀਆ ਸ਼ਰਬਤ ਬਣ ਕੇ ਤਿਆਰ ਹੁੰਦਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕਰਾਂਗੇ ਬਰਫ਼ ਨੂੰ ਐਡ। ਬਰਫ਼ ਦੇ ਨਾਲ ਠੰਡਾ ਠਾਰ ਆਪਣਾ ਸ਼ਰਬਤ ਬਣ ਕੇ ਤਿਆਰ ਹੋ ਚੁੱਕਿਆ ਹੈ। ਬਹੁਤ ਹੀ ਜ਼ਿਆਦਾ ਟੇਸਟੀ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦਾ। ਇਸ ਤਰੀਕੇ ਦੇ ਨਾਲ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਪਏ ਹਾਂ, ਤੁਸੀਂ ਦੇਖ ਸਕਦੇ ਹੋ।
ਤੇ ਬਹੁਤ ਜ਼ਿਆਦਾ ਵਧੀਆ। ਜੇ ਤੁਸੀਂ ਚਾਹੋ ਤਾਂ ਇਹਨੂੰ ਸਬਜ਼ਾ ਬੀਜ ਨੂੰ ਨਿੰਬੂ ਦੇ ਵਿੱਚ ਵੀ ਪਾ ਕੇ ਪੀ ਸਕਦੇ ਹੋ, ਕਿਉਂਕਿ ਇਹਦੇ ਫਾਇਦਾ ਅਨੇਕ, ਬਹੁਤ ਜ਼ਿਆਦਾ ਫਾਇਦੇ ਨੇ ਇਹਦੇ। ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਯੂਜ਼ ਕਰ ਸਕਦੇ ਹੋ। ਲਓ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਗਲਾਸਾਂ ਦੇ ਵਿੱਚ ਐਡ ਕਰਤਾ। ਤੁਸੀਂ ਦੇਖ ਸਕਦੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਚਮਚੇ ਦੀ ਜਰੀਏ ਦਿਖਾ ਦਿੰਨੇ ਆ। ਬਹੁਤ ਵਧੀਆ ਸਬਜ਼ਾ ਬੀਜ ਤਿਆਰ ਹੋ ਚੁੱਕੇ ਸੀ ਤੇ ਬਹੁਤ ਹੀ ਵਧੀਆ ਸ਼ਰਬਤ ਬਣ ਕੇ ਆਪਣਾ ਤਿਆਰ ਹੋਇਆ। ਠੰਡਾ ਠਾਰ ਗਰਮੀਆਂ ਦਾ ਇੱਕ ਵਰਦਾਨ। ਤੁਸੀਂ ਘਰ ਦੇ ਵਿੱਚ ਆਪਣੇ ਬੱਚੇ ਨੂੰ ਜ਼ਰੂਰ ਪਿਆਇਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਵੀ ਬਹੁਤ ਵਧੀਆ ਲੱਗੇ ਕਿ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ। ਓਕੇ ਜੀ, thank you, bye.